ਲਓ ਜੀ, ਹੁਣ ਆ ਨਵਾਂ ਐਕਸ਼ਨ ਹੋਇਆ ਤੇ ਵੱਡੀ ਕਾਰਵਾਈ ਹੋਈ ਹੈ। ਪਿਛਲੇ ਦਿਨੀਂ ਜਿਹੜੀ ਇੰਸਟਾਗ੍ਰਾਮ ਵਾਲੀ ਕੰਚਨ ਕੁਮਾਰੀ ਉਰਫ ਭਾਬੀ ਕਮਲ ਕੌਰ ਦਾ ਕਤਲ ਹੋਇਆ ਸੀ, ਉਸ ਮਾਮਲੇ ਦੇ ਵਿੱਚ ਨਵਾਂ ਐਕਸ਼ਨ ਹੋਇਆ, ਵੱਡੀ ਕਾਰਵਾਈ ਹੋਈ ਆ ਤੇ ਜਿਹੜੇ ਲੋਕਾਂ ਨੇ ਕਤਲ ਕਰਨ ਵਾਲਿਆਂ ਦੀ ਹਮਾਇਤ ਕੀਤੀ ਸੀ, ਸੋਸ਼ਲ ਮੀਡੀਆ ਤੇ ਉਹਨਾਂ ਦੇ ਪੱਖ 'ਚ ਲਿਖਿਆ ਸੀ, ਬੋਲਿਆ ਸੀ ਜਾਂ ਪੋਸਟਾਂ ਪਾਈਆਂ ਸੀ, ਉਹਨਾਂ ਸਾਰਿਆਂ ਦੇ ਸੋਸ਼ਲ ਮੀਡੀਆ ਅਕਾਊਂਟ, ਚਾਹੇ ਉਹ ਫੇਸਬੁੱਕ ਤੇ, ਚਾਹੇ ਉਹ ਇੰਸਟਾਗ੍ਰਾਮ ਤੇ, ਉਹ ਬਲੌਕ ਕਰ ਦਿੱਤੇ ਗਏ ਨੇ, ਬੰਦ ਕਰ ਦਿੱਤੇ ਗਏ ਨੇ। ਇੱਕ ਸੌ ਛੇ ਦੇ ਕਰੀਬ ਸੋਸ਼ਲ ਮੀਡੀਆ ਤੇ ਜਿਹੜੇ ਅਕਾਊਂਟ ਨੇ, ਖਾਤੇ ਨੇ, ਉਹ ਅੱਜ ਬੰਦ ਕੀਤੇ ਗਏ ਨੇ ਔਰ ਇਹ ਕਾਰਵਾਈ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਕੀਤੀ ਗਈ ਆ। ਇਹ ਕਾਰਵਾਈ ਕੀਤੀ ਕਿਉਂ ਗਈ ਆ? ਇਸ ਕਰਕੇ ਕਿਉਂਕਿ ਸਰਕਾਰ ਤੇ ਪੁਲਿਸ ਦਾ ਮੰਨਣਾ ਹੈ ਕਿ ਜਿਹੜੇ ਲੋਕ ਕਤਲ ਕਰਨ ਵਾਲਿਆਂ ਦੀ ਹਮਾਇਤ ਕਰ ਰਹੇ ਨੇ, ਉਹ ਸਮਾਜ ਦੇ ਵਿੱਚ ਕਤਲੋ ਗਾਰਤ ਨੂੰ ਉਤਸ਼ਾਹਤ ਕਰ ਰਹੇ ਨੇ ਤੇ ਇਹਦੇ ਨਾਲ ਅਮਨ ਕਾਨੂੰਨ ਦੀ ਸਥਿਤੀ ਵਿਗੜ ਸਕਦੀ ਹੈ। ਹੁਣ ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਹੁਣ ਇਹ ਸਾਰਾ ਮਾਮਲਾ ਹੋਇਆ ਕੀ ਹੈ? ਤੁਹਾਨੂੰ ਪਤਾ ਹੀ ਹੈ, ਪਿਛਲੇ ਦਿਨੀਂ ਜਿਹੜੀ ਇੰਸਟਾਗ੍ਰਾਮ ਤੇ ਵੀਡੀਓ ਰੀਲਾਂ ਗਲਤ ਕਿਸਮ ਦੀਆਂ ਪਾਉਂਦੀ ਸੀ ਭਾਬੀ ਕਮਲ ਕੌਰ, ਉਹਦਾ ਕਤਲ ਕੀਤਾ ਗਿਆ ਸੀ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਦੇ ਸਾਥੀਆਂ ਦੇ ਉੱਪਰ ਇਹ ਕੇਸ ਪਾਇਆ ਗਿਆ। ਉਹਦੇ ਦੋ ਸਾਥੀ ਗ੍ਰਿਫਤਾਰ ਕੀਤੇ ਗਏ ਨੇ, ਜਸਪ੍ਰੀਤ ਸਿੰਘ ਤੇ ਨਿਮਰਜੀਤ ਸਿੰਘ ਹਰੀਕੇ। ਉਹ ਦੋਨੋਂ ਗ੍ਰਿਫਤਾਰ ਪੁਲਿਸ ਨੇ ਕਰ ਲਏ ਸੀ। ਫਿਰ ਪੁਲਿਸ ਨੇ, ਐਸਐਸਪੀ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਸੀਗਾ ਕਿ ਇਹ ਸਾਰੇ ਕੁਝ ਦੇ ਪਿੱਛੇ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਹੱਥ ਹੈ, ਉਹਨੇ ਆਪ ਇਹ ਕਤਲ ਕੀਤਾ ਤੇ ਨਾਲ ਇਹਨਾਂ ਦੋ ਤੋਂ ਕਰਵਾਇਆ। ਤੇ ਉਸ ਤੋਂ ਬਾਅਦ ਪੁਲਿਸ ਨੇ ਫਿਰ ਇਹਨਾਂ ਸਾਰਿਆਂ ਤੇ ਕਤਲ ਕੇਸ ਪਾਤਾ ਸੀ। ਫਿਰ ਸਮਾਜ ਦੇ ਵਿੱਚ ਤਿੰਨ ਤਰ੍ਹਾਂ ਦੇ ਵਿਚਾਰ ਇਹਦੇ ਬਾਰੇ ਸਾਹਮਣੇ ਆਏ। ਕੁਝ ਲੋਕ ਤਾਂ ਸਪਸ਼ਟ ਰੂਪ ਦੇ ਵਿੱਚ ਕਤਲ ਕਰਨ ਵਾਲਿਆਂ ਦਾ ਪੱਖ ਪੂਰਨ ਲੱਗੇ ਔਰ ਇਹ ਕਹਿਣ ਲੱਗੇ ਵੀ ਬਿਲਕੁਲ ਸਹੀ ਕਤਲ ਕੀਤਾ ਹੈ, ਇਦਾਂ ਮਾਰ ਦੇਣਾ ਚਾਹੀਦਾ ਹੈ, ਇਦਾਂ ਕਤਲ ਕਰ ਦੇਣਾ ਚਾਹੀਦਾ ਹੈ। ਕੁਝ ਕਹਿਣ ਲੱਗੇ ਵੀ ਦੇਖੋ, ਇਹ ਕਤਲ ਬਿਲਕੁਲ ਗਲਤ ਕੀਤਾ ਗਿਆ, ਇਹ ਕਤਲ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਤੇ ਇੱਕ ਤੀਜਾ ਵਿਚਾਰ ਵੀ ਆਇਆ, ਜਿਹੜੇ ਇਹ ਕਹਿਣ ਕਹਿਣ ਲੱਗੇ ਵੀ ਵੀਡੀਓ ਤਾਂ ਉਹ ਵੀ ਸਹੀ ਨਹੀਂ ਸੀ ਪਾਉਂਦੀ, ਗਲਤ ਪਾਉਂਦੀ ਸੀ, ਪਰ ਇਸ ਸਭ ਕੁਝ ਦੀ ਜਿਹੜੀ ਜੜ ਹੈ ਉਹ ਕਿਤੇ ਹੋਰ ਹੈ ਤੇ ਜੇਕਰ ਸਮਾਜ ਚੋਂ ਲੱਚਰਤਾ ਖਤਮ ਕਰਨੀ ਹੈ ਤਾਂ ਉਸ ਜੜ ਨੂੰ ਹੱਥ ਪਾਉਣਾ ਪਏਗਾ। ਇੱਕ ਅੱਧੇ ਵਿਅਕਤੀ ਦਾ ਕਤਲ ਕਰਕੇ ਇਹ ਚੀਜ਼ਾਂ ਖਤਮ ਨਹੀਂ ਹੋਣੀਆਂ। ਔਰ ਉਹਨਾਂ ਤੀਜੀ ਧਿਰ ਵਾਲਿਆਂ ਦਾ ਵਿਚਾਰ ਸੀ ਕਿ ਗਲਤ ਕਿਸਮ ਦੀ ਸਿਆਸਤ ਤੇ ਸਿਸਟਮ, ਉਹਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ। ਤੇ ਜਿੰਨਾ ਟਾਈਮ ਉਹ ਨਹੀਂ ਬਦਲਿਆ ਜਾਂਦਾ, ਓਨਾ ਟਾਈਮ ਇਹ ਲੱਚਰ ਵੀਡੀਓ ਜਿਹੜੇ ਕਮਲ ਕੌਰ ਵਰਗੇ ਪਾਉਣ ਵਾਲੇ ਆ, ਇਹ ਤਾਂ ਬਹੁਤ ਹੇਠਲੇ ਨੇ, ਉੱਪਰ ਇਸ ਕੰਮ ਨੂੰ ਜਿਹੜੇ ਕਰ ਰਹੇ ਨੇ ਉਹ ਹੋਰ ਨੇ। ਤਾਂ ਉਹਨਾਂ ਦੀਆਂ ਦਲੀਲਾਂ ਆਈਆਂ। ਇਹਨਾਂ ਤਿੰਨਾਂ ਚੋਂ ਤੁਹਾਨੂੰ ਕਿਹੜਾ ਠੀਕ ਲੱਗਦਾ ਹੈ? ਦੇਖੋ, ਬਹੁਤ ਸਾਰੇ ਲੋਕਾਂ ਨੇ ਜਿਨ੍ਹਾਂ ਨੇ ਕਤਲ ਕਰਨ ਵਾਲਿਆਂ ਦੀ ਹਮਾਇਤ ਕੀਤੀ, ਅੱਜ ਉਹਨਾਂ ਤੇ ਐਕਸ਼ਨ ਕੀਤਾ ਗਿਆ, ਕਾਰਵਾਈ ਕੀਤੀ ਗਈ ਆ, ਕਿਉਂਕਿ ਪੁਲਿਸ ਦਾ ਕਹਿਣਾ ਹੈ ਕਿ ਇਦਾਂ ਕਤਲੋਗਾਰਤ ਉਤਸ਼ਾਹਤ ਹੁੰਦੀ ਹੈ। ਹੁਣ ਦੇਖੋ, ਜਿਹੜੀ ਤੀਜੀ ਧਿਰ ਆ ਸਭ ਤੋਂ ਵੱਧ ਠੀਕ ਮੈਨੂੰ ਉਹ ਲੱਗੀ, ਕਿਉਂਕਿ ਚਾਹੇ ਸਮਾਜ ਦੇ ਵਿੱਚ ਲੱਚਰਤਾ ਫੈਲ ਰਹੀ ਆ, ਚਾਹੇ ਸਮਾਜ 'ਚ ਨਸ਼ੇ ਫੈਲ ਰਹੇ ਆ, ਚਾਹੇ ਸਮਾਜ 'ਚ ਫੁਕਰਪੁਣਾ ਫੈਲ ਰਿਹਾ ਤੇ ਚਾਹੇ ਫੈਸ਼ਨ ਪ੍ਰਸਤੀ ਫੈਲ ਰਹੀ ਆ, ਚਾਹੇ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦੀ ਲੁੱਟ ਫੈਲ ਰਹੀ ਆ, ਇਹਦੇ ਕਾਰਨ ਜਿਹੜੇ ਆ ਇਹਨਾਂ ਦੀ ਜੜ੍ਹ ਜਿਹੜੀ ਆ ਉਹ ਹੋਰ ਹੈ। ਤੇ ਜਿੰਨਾ ਟਾਈਮ ਜੜ੍ਹ ਨੂੰ ਹੱਥ ਨਹੀਂ ਪਾਇਆ ਜਾਂਦਾ, ਓਨਾ ਟਾਈਮ ਠੀਕ ਨਹੀਂ ਹੋ ਸਕਦਾ। ਇਸੇ ਤਰ੍ਹਾਂ ਜਿਵੇਂ ਇੱਕ ਟੈਂਕੀ ਦੇ ਥੱਲੇ ਜੇ ਪੰਜਾਹ ਟੂਟੀਆਂ ਲੱਗੀਆਂ ਹੋਣ ਤੇ ਉਹ ਟੂਟੀਆਂ ਗਲਤ ਪਾਣੀ ਕੱਢਣ, ਤਾਂ ਕੋਈ ਵੀ ਟੂਟੀ ਤੋੜ ਕੇ ਭੰਨ ਕੇ ਗਲਤ ਪਾਣੀ ਕੱਢਣਾ ਨਹੀਂ ਰੋਕਿਆ ਜਾ ਸਕਦਾ। ਜਦੋਂ ਤੱਕ ਟੈਂਕੀ 'ਚ ਪਾਣੀ ਗੰਦਾ ਹੈ ਤਾਂ ਸਾਰੀਆਂ ਟੂਟੀਆਂ 'ਚ ਪਾਣੀ ਗੰਦਾ ਹੀ ਆਵੇਗਾ। ਜੇਕਰ ਕੋਈ ਦਰਖਤ ਜਿਹੜਾ ਬਹੁਤ ਗਲਤ ਕਿਸਮ ਦੀ ਕੋਈ ਜ਼ਹਿਰੀਲੀ ਚੀਜ਼ ਫੈਲਾ ਰਿਹਾ ਹੈ, ਉਹਦੀਆਂ ਕੱਲੀਆਂ ਟਹਿਣੀਆਂ ਕੱਟ ਕੇ ਤੇ ਜੜ੍ਹ ਨੂੰ ਛੱਡ ਕੇ ਉਸ ਨੂੰ ਰੋਕਿਆ ਨਹੀਂ ਜਾ ਸਕਦਾ, ਬਲਕਿ ਉਹ ਹੋਰ ਫੁੱਟੇਗਾ ਜਿੱਥੋਂ ਟਹਿਣੀ ਟਹਿਣੀ ਕੱਟਾਂਗੇ। ਇਸੇ ਤਰ੍ਹਾਂ ਮੇਰਾ ਮੰਨਣਾ ਇਹ ਆ ਕਿ ਜਦੋਂ ਇੱਥੋਂ ਦੀਆਂ ਸਿਆਸਤਾਂ ਤੇ ਸਿਸਟਮ ਜਿਹੜੇ ਫਿਲਮ ਸੈਂਸਰ ਬੋਰਡ ਬਣਾਇਆ ਹੋਇਆ, ਉਹ ਸੈਂਸਰ ਬੋਰਡ ਹਰ ਸਾਲ ਬਹੁਤ ਫਿਲਮਾਂ ਏ ਸਰਟੀਫਿਕੇਟ ਦੇ ਕੇ ਪਾਸ ਕਰਦਾ ਹੈ, ਜਿਹਦਾ ਮਤਲਬ ਹੈ ਅਡਲਟ ਸਰਟੀਫਿਕੇਟ। ਔਰ ਅਡਲਟ ਸਰਟੀਫਿਕੇਟ ਦੇ ਵਿੱਚ ਉਹ ਫਿਲਮਾਂ ਆਉਂਦੀਆਂ ਨੇ ਜਿਨ੍ਹਾਂ ਦੇ ਵਿੱਚ ਗਲਤ ਕਿਸਮ ਦੇ ਸੈਕਸੀ ਲੱਚਰ ਸੀਨ ਪਾਏ ਜਾਂਦੇ ਨੇ, ਉਹਨਾਂ ਨੂੰ ਏ ਸਰਟੀਫਿਕੇਟ ਦੇ ਕੇ ਪਾਸ ਕੀਤਾ ਜਾਂਦਾ। ਹੁਣ ਜਦੋਂ ਸਰਕਾਰ ਦੁਆਰਾ ਚਲਾਇਆ ਜਾ ਰਿਹਾ ਸੈਂਸਰ ਬੋਰਡ ਏ ਸਰਟੀਫਿਕੇਟ ਦੇ ਕੇ ਤੇ ਗਲਤ ਸੀਨਾਂ ਵਾਲੀਆਂ ਫਿਲਮਾਂ ਪਾਸ ਕਰੇਗਾ, ਜਿਹੜੀਆਂ ਸਿਨੇਮਿਆਂ 'ਚ ਲੱਗਦੀਆਂ ਨੇ, ਜਿਹੜੀਆਂ ਸੋਸ਼ਲ ਮੀਡੀਆ ਤੇ ਆਉਂਦੀਆਂ ਨੇ, ਤਾਂ ਫਿਰ ਆ ਥੱਲੜੇ ਹੇਠਲੇ ਕਮਲ ਕੌਰ ਵਰਗੇ ਕੁਝ ਕੁ ਨੂੰ ਮਾਰ ਕੇ ਕੁੱਟ ਕੇ ਜਿਹੜੀ ਲੱਚਰਤਾ ਉਹ ਖਤਮ ਨਹੀਂ ਕੀਤੀ ਜਾ ਸਕਦੀ। ਤੁਸੀਂ ਦੇਖੋ ਕਿੰਨੇ ਬੱਗੇ ਸਫਰੀ ਵਰਗੇ ਤੇ ਹੋਰ ਗਾਇਕ ਨੇ ਜਿਨ੍ਹਾਂ ਦੇ ਗੀਤ ਬਹੁਤ ਲੱਚਰ ਕਿਸਮ ਦੇ ਨੇ, ਕਿੰਨੇ ਵੱਡੇ ਗਾਇਕ ਨੇ ਜਿਨ੍ਹਾਂ ਨੇ ਗਲਤ ਕਿਸਮ ਦੇ ਗੀਤ ਹੁਣ ਤੱਕ ਗਾਏ ਨੇ। ਸੌ ਚੋਂ ਪਚਾਨਵੇਂ ਛਿਆਨਵੇਂ ਗੀਤ ਉਹ ਬਿਲਕੁਲ ਸੱਭਿਅਕ ਨਹੀਂ ਹੁੰਦੇ, ਉਹ ਬਿਲਕੁਲ ਧੀਆਂ ਭੈਣਾਂ ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਨਹੀਂ ਹੁੰਦੇ, ਪਰ ਉੱਥੇ ਅਸੀਂ ਨਹੀਂ ਬੋਲਦੇ। ਜੜ੍ਹ ਨੂੰ ਹੱਥ ਅਸੀਂ ਨਹੀਂ ਪਾਉਣਾ ਚਾਹੁੰਦੇ। ਜੜ੍ਹ ਜਿੱਥੇ ਅਸਲੀ ਜੜ੍ਹ ਹੈ, ਉੱਥੋਂ ਤੱਕ ਅਸੀਂ ਪਹੁੰਚਣਾ ਨਹੀਂ ਚਾਹੁੰਦੇ। ਸਾਡੀ ਸਮਾਜ ਦੀ ਜਿਹੜੀ ਸੋਚ ਹੈ, ਜਿਹੜੀ ਮਾਨਸਿਕਤਾ ਹੈ, ਉਹ ਵੀ ਵੱਡੇ ਪੱਧਰ ਤੇ ਲੱਚਰ ਤੇ ਪਲੀਤ ਹੋ ਚੁੱਕੀ ਆ। ਇਹਦਾ ਸਬੂਤ ਇਹ ਹੈ ਕਿ ਜੇ ਸੌ ਚੋਂ ਪਚਾਨਵੇਂ ਵਿਆਹ ਹੁੰਦੇ ਨੇ, ਤਾਂ ਸੌ ਚੋਂ ਪਚਾਨਵੇਂ ਵਿਆਹਾਂ ਦੇ ਵਿੱਚ ਨੱਚਣ ਵਾਲੀਆਂ ਕੁੜੀਆਂ ਨੂੰ ਪੈਸੇ ਦੇ ਕੇ ਬੁਲਾਇਆ ਜਾਂਦਾ ਹੈ ਔਰ ਉਹ ਡਾਂਸਰਾਂ ਸਟੇਜ ਦੇ ਉੱਪਰ ਨੱਚਦੀਆਂ ਨੇ, ਠੁਮਕੇ ਲਾਉਂਦੀਆਂ ਨੇ ਔਰ ਸਾਰੇ ਰਿਸ਼ਤੇਦਾਰ ਔਰਤਾਂ ਸਮੇਤ ਸਾਹਮਣੇ ਬਹਿ ਕੇ ਉਹਨਾਂ ਨੂੰ ਵੇਖਦੇ ਨੇ। ਕੀ ਉਹ ਲੱਚਰਤਾ ਨਹੀਂ ਹੈ? ਜੇਕਰ ਅਸੀਂ ਲੱਚਰਤਾ ਖਤਮ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਆਪਣੇ ਦਿਮਾਗਾਂ 'ਚ ਪਈ ਹੋਈ ਲੱਚਰਤਾ ਨੂੰ ਵੀ ਖਤਮ ਕਰਨਾ ਪਵੇਗਾ। ਜਿੰਨਾ ਟਾਈਮ ਸਾਡੇ ਦਿਮਾਗ, ਸਾਡੀਆਂ ਅੱਖਾਂ, ਸਾਡੀ ਸੋਚ ਲੱਚਰ ਚੀਜ਼ਾਂ ਵੇਖਣੀਆਂ ਚਾਹੁੰਦੀ ਹੈ, ਓਨਾ ਟਾਈਮ ਉਹ ਆਉਣਗੀਆਂ। ਜਿਹੜੀ ਚੀਜ਼ ਦਾ ਗਾਹਕ ਬੰਦ ਹੋ ਜਾਏ, ਉਹ ਹੱਟੀ ਆਪਣੇ ਆਪ ਬੰਦ ਹੋ ਜਾਂਦੀ ਹੈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਅੱਜ ਵੇਲਾ ਵਿਹਾ ਗਿਆ, black and black and white T V ਹੁਣ ਕੋਈ ਨਹੀਂ ਲੈਂਦਾ। ਹੁਣ ਜਿਹੜਾ ਵੀ ਬੰਦਾ ਬਲੈਕ ਐਂਡ ਵਾਈਟ ਟੀਵੀ ਵੇਚੇਗਾ, ਉਹਦੀ ਦੁਕਾਨ ਚੱਲੇਗੀ? ਹੁਣ ਤੁਸੀਂ ਵੇਖੋ, ਏਸੀ ਦੇ ਜ਼ਮਾਨੇ 'ਚ ਹੱਥਾਂ ਵਾਲੀ ਪੱਖੀ ਝੱਲਣੀ ਬੰਦ ਹੋ ਗਈ। ਹੁਣ ਜਿਹੜਾ ਹੱਥਾਂ ਨਾਲ ਝੱਲਣ ਵਾਲੀ ਪੱਖੀ ਵੇਚੇਗਾ, ਉਹਦੀ ਦੁਕਾਨ ਨਹੀਂ ਚੱਲੇਗੀ। ਜਿੱਥੇ ਬਹੁਤ ਠੰਡ ਪੈਂਦੀ ਹੈ, ਉੱਥੇ ਜਾ ਕੇ ਬਰਫ਼ ਵੇਚੋਗੇ, ਨਹੀਂ ਵਿਕਣੀ। ਇਸੇ ਤਰ੍ਹਾਂ ਜੇਕਰ ਸਾਡੇ ਸਮਾਜ ਦੇ ਵਿੱਚੋਂ ਲੋਕਾਂ ਦੀ ਸੋਚ, ਮਾਨਸਿਕਤਾ 'ਚ ਲੱਚਰਤਾ ਖਤਮ ਹੋ ਜਾਏ, ਤਾਂ ਲੱਚਰਤਾ ਕੋਈ ਵੇਚ ਨਹੀਂ ਸਕੇਗਾ। ਤੇ ਜਦੋਂ ਤੱਕ ਵੱਡੇ ਪੱਧਰ ਤੇ ਅਸੀਂ ਸਾਰੇ ਉਹਦੇ ਗਾਹਕ ਹਾਂ, ਫਿਰ ਉਹ ਵਿਕੇਗੀ। ਹੁਣ ਸਾਡੇ ਪਿੰਡਾਂ ਦੇ ਵਿੱਚ ਜਦੋਂ ਕੋਈ ਆਪਣੇ ਵਿਆਹਾਂ ਤੇ ਆਰਕੈਸਟਰਾ ਡਾਂਸਰਾਂ ਬੁਲਾਉਂਦਾ ਤੇ ਕਿਹਨੇ ਵਿਰੋਧ ਕੀਤਾ? ਮੈਂ ਹੈਰਾਨ ਆ, ਕਈ ਬੰਦੇ ਇਹੋ ਜਿਹੇ ਜਿਹੜੇ ਜ਼ਿੰਦਗੀ 'ਚ ਕਦੇ ਮੈਨੂੰ ਮਿਲੇ, ਇਕੱਲੇ ਬਹਿ ਕੇ ਲੱਚਰ ਕਿਸਮ ਦੀਆਂ ਗੱਲਾਂ ਕਰਕੇ ਬੜੇ ਹਾਸੇ ਠੱਠੇ ਜਿਨ੍ਹਾਂ ਨੇ ਕੀਤੇ, ਅੱਜ ਉਹ ਵੀ ਸੋਸ਼ਲ ਮੀਡੀਆ ਤੇ ਦੁੱਧ ਧੋਤੇ ਬਣ ਕੇ ਤੇ ਇਹ ਲਿਖ ਰਹੇ ਨੇ, ਯਾਰ ਇਹ ਲੱਚਰਤਾ ਤਾਂ ਗਲਤ ਆ, ਇਹ ਕਤਲ ਤਾਂ ਕਰਨਾ ਚਾਹੀਦਾ। ਮੈਂ ਨਹੀਂ ਕਹਿੰਦਾ ਕਿ ਉਹ ਕਮਲ ਕੌਰ ਠੀਕ ਕਰ ਰਹੀ ਸੀ, ਉਹ ਗਲਤ ਕਰ ਰਹੀ ਸੀ, ਪਰ ਸਾਡੀ ਜ਼ਿਹਨੀਅਤ, ਸਾਡੀ ਮਾਨਸਿਕਤਾ, ਸਾਡੀ ਸੋਚ ਕੀ ਚਾਹੁੰਦੀ ਆ, ਇਹਨੂੰ ਸੋਚੋ। ਦੋਗਲੇ ਕਿਰਦਾਰ ਤੇ ਪਖੰਡਬਾਜ਼ੀ ਤੋਂ ਆਪਾਂ ਬਾਹਰ ਆਈਏ। ਜਿਹੜੀ ਚੀਜ਼ ਤੋਂ ਮੈਂ ਖੁਦ ਮੁਕਤ ਨਹੀਂਗਾ, ਉੱਥੇ ਮੈਨੂੰ ਦੂਜਿਆਂ ਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ। ਸੋ ਮੈਂ ਦੇਖਿਆ ਇਸ ਮੁੱਦੇ ਦੇ ਉੱਪਰ ਕਾਫੀ ਸਾਰੇ ਜਿਹੜੇ ਨਿਹੰਗ ਸਿੰਘ ਨੇ, ਉਹ ਵੀ ਆਪਸ 'ਚ ਉਲਝੇ ਪਏ ਨੇ।
ਕਈ ਨਿਹੰਗ ਸਿੰਘ ਨੇ ਉਹ ਅੰਮ੍ਰਿਤਪਾਲ ਮਹਿਰੋਂ ਹੋਰਾਂ ਦੀ ਹਮਾਇਤ ਕਰ ਰਹੇ ਨੇ ਤੇ ਕਈ ਨੇ ਜਿਹੜੇ ਉਹ ਉਹਨਾਂ ਨੂੰ ਗਲਤ ਕਹਿ ਰਹੇ ਨੇ। ਹੁਣ ਆ ਨਿਹੰਗ ਸਿੰਘ ਬਾਬਾ ਰਾਜਾ ਰਾਜ ਸਿੰਘ ਤੇ ਇੱਕ ਹੋਰ ਹੈ ਨਿਹੰਗ ਬਾਣੇ ਦੇ ਵਿੱਚ ਬਾਬਾ ਹਰਜੀਤ ਸਿੰਘ ਰਸੂਲਪੁਰ, ਉਹ ਆਪਸ ਦੇ ਵਿੱਚ ਬਹੁਤ ਦੂਰੋਂ ਦੂਰ ਹੋਏ ਪਏ ਨੇ, ਮਿਹਣਿਓ ਮਿਹਣੀ ਸੋਸ਼ਲ ਮੀਡੀਆ ਤੇ। ਸੋਸ਼ਲ ਮੀਡੀਆ ਨੂੰ ਕਿਹੜਾ ਇਹਨਾਂ ਨੇ ਜੰਗ ਦਾ ਮੈਦਾਨ ਬਣਾ ਰੱਖਿਆ? ਲੜਨਾ ਤਾਂ ਯਾਰ ਆਹਮੋ ਸਾਹਮਣੇ ਜਾ ਕੇ ਲੜੋ ਨਾ, ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਦਬਕੇ ਜੇ ਮਾਰੀ ਜਾਣੇ। ਅੱਜ ਤੱਕ ਮੈਂ ਕੋਈ ਸੂਰਮਾ ਨਹੀਂ ਵੇਖਿਆ ਜਿਹੜਾ ਪੰਜਾਬ ਦੇ ਵਿੱਚ ਜਿੰਨੇ ਬਲਾਤਕਾਰੀ ਬਾਬੇ ਨੇ ਉਹਨਾਂ ਨੂੰ ਜਾ ਕੇ ਹੱਥ ਪਾ ਰਿਹਾ ਹੋਵੇ। ਕਿੰਨੇ ਹੁਣ ਤੱਕ ਇਹੋ ਜਿਹੇ ਹੋਏ ਨੇ ਜਿਨ੍ਹਾਂ ਧਰਮ ਦੇ ਨਾਂ ਤੇ ਲੋਕ ਮਗਰ ਲਾਏ ਤੇ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਬਾਅਦ ਦੇ ਵਿੱਚ ਗਲਤ ਕੀਤਾ, ਪਰ ਉਹਨਾਂ ਨੂੰ ਸੋਧਾ ਹੁਣ ਤੱਕ ਕਿਸੇ ਨੇ ਨਹੀਂ ਲਾਇਆ। ਆ ਪਿੱਛੇ ਜਿਹਾ ਇੱਕ ਬੰਦੇ ਦਾ ਅੰਮ੍ਰਿਤਪਾਲ ਮਹਿਰੋਂ ਹੋਰਾਂ ਨੇ ਮੁੱਦਾ ਉਠਾਇਆ ਸੀ, ਉਹਦੇ ਤੇ ਕਿੰਨੇ ਵੱਡੇ ਦੋਸ਼ ਲਾਏ। ਉਹ ਬਾਬਾ ਹੈ, ਬਹੁਤ ਨਾਮੀ ਬਾਬਾ ਵੱਜਦਾ, ਪਰ ਉਹ ਉਹਦਾ ਸੋਧਾ ਕਿਉਂ ਨਹੀਂ ਹੁਣ ਤੱਕ ਲਾਇਆ ਗਿਆ? ਕਿੰਨੇ ਹੋਰ ਇੱਥੇ ਡੇਰਿਆਂ ਵਾਲੇ ਨੇ ਜਿਹੜੇ ਆਪਣੀਆਂ ਹੀ ਭਗਤੀ ਭਗਤਣੀਆਂ ਨਾਲ ਉਹਨਾਂ ਨੇ ਗਲਤ ਕੀਤਾ ਤੇ ਘੁੰਮਦੇ ਫਿਰਦੇ ਨੇ। ਗੱਲ ਕਿੱਥੇ ਹੈ ਅਸਲ ਦੇ ਵਿੱਚ? ਇਹ ਜਿਹੜੇ ਕਮਲ ਕੌਰ ਵਰਗੇ ਨੇ, ਇਹ ਤਾਂ ਬਹੁਤ ਛੋਟੇ ਚਿੱਚੜ ਨੇ। ਅਸਲ ਜਿਹੜੇ ਝੋਟੇ ਨੇ, ਉਹਨਾਂ ਤੋਂ ਕੰਮ ਸ਼ੁਰੂ ਹੁੰਦਾ ਹੈ, ਹੱਥ ਉੱਥੇ ਪਾਇਆ ਜਾਣਾ ਚਾਹੀਦਾ ਹੈ। ਮੈਂ ਵੇਖਿਆ ਕਈ ਸਾਬਤ ਸੂਰਤ ਸਿੰਘ ਨੇ ਬੜੇ ਬਾਣੇ 'ਚ ਸਜੇ ਹੋਏ, ਉਹ ਸੋਸ਼ਲ ਮੀਡੀਆ ਤੇ ਕੀ ਪੇਸ਼ ਕਰ ਰਹੇ ਨੇ। ਇੱਕ ਮੈਂ ਕੱਲ੍ਹ ਹੀ ਵੀਡੀਓ ਦੇਖ ਰਿਹਾ ਸੀ, ਇੱਕ ਸਾਬਤ ਸੂਰਤ ਵਿਅਕਤੀ ਹੈ, ਉਹ ਇੱਕ ਔਰਤ ਨਾਲ ਮਿਹਣੋ ਮਿਹਣੀ ਹੋ ਰਿਹਾ ਤੇ ਕਹਿ ਰਿਹਾ ਕਿ ਅਸੀਂ ਲੱਚਰਤਾ ਖਤਮ ਕਰਕੇ ਛੱਡਣੀ ਹੈ, ਤੇ ਔਰਤ ਨੂੰ ਇੰਨੇ ਅਸ਼ਲੀਲ ਸ਼ਬਦ ਬੋਲ ਰਿਹਾ ਉਹ। ਕਮਲ ਕੌਰ ਵੀ ਉਦੋਂ ਘੱਟ ਬੋਲਦੀ ਹੈ ਜਿੰਨੇ ਉਹ ਬੋਲ ਰਿਹਾ, ਤੇ ਆਪਣੇ ਆਪ ਨੂੰ ਕਹਿ ਰਿਹਾ ਅਸੀਂ ਲੱਚਰਤਾ ਖਤਮ ਕਰਨੀ ਹੈ। ਇਹ ਦੋਗਲੇ ਕਿਰਦਾਰ ਜਿਹੜੇ ਨੇ ਇਹ ਬਹੁਤ ਖਤਰਨਾਕ ਨੇ। ਇਹਨਾਂ ਦਾ ਅੰਦਰੋਂ ਹੋਰ ਤੇ ਬਾਹਰ ਹੋਰ। ਬਾਬਾ ਨਾਨਕ ਜੀ ਨੇ ਲਿਖਿਆ, ਸਾਡੀ ਗੁਰਬਾਣੀ ਦੇ ਮਹਾਵਾਕ ਨੇ, ਗੱਲੀਂ ਅਸੀਂ ਚੰਗੇ ਆਂ, ਅਚਾਰੇ ਬੁਰੇ ਆਂ, ਮਨੋਂ ਕਸੁੱਧਾ ਕਾਲਿਆਂ, ਬਾਹਰ ਚਿੱਟਵਿਆਂ। ਤੇ ਮੈਨੂੰ ਉਦੋਂ ਇਹ ਸਾਰੇ ਬੰਦਿਆਂ ਦੀਆਂ ਸ਼ਕਲਾਂ ਯਾਦ ਆ ਜਾਂਦੀਆਂ ਨੇ ਜਿਹੜੇ ਇਹ ਡਬਲ ਕਿਰਦਾਰ ਖੇਡਦੇ ਨੇ। ਮੰਨ ਲਓ ਮੈਂ ਡੇਲੀ ਸ਼ਰਾਬ ਪੀਂਦਾ ਹੋਵਾਂ ਤੇ ਦੂਜੇ ਬੰਦਿਆਂ ਨੂੰ ਮੈਂ ਮੱਤਾਂ ਦੇਵਾਂ ਨਹੀਂ ਪੀਣੀ ਚਾਹੀਦੀ, ਮੈਨੂੰ ਕੋਈ ਹੱਕ ਨਹੀਂ। ਜਿਹੜੀਆਂ ਚੀਜ਼ਾਂ ਦਾ ਅਸੀਂ ਖੁਦ ਸ਼ਿਕਾਰ ਹਾਂ, ਜਿੰਨਾ ਟਾਈਮ ਆਪਾਂ ਆਪਣੀ ਮਾਨਸਿਕਤਾ ਚੋਂ ਕੱਢ ਨਹੀਂ ਲੈਂਦੇ, ਮੈਂ ਖੁੱਲ੍ਹ ਕੇ ਨਹੀਂ ਤੁਹਾਨੂੰ ਕਹਿ ਸਕਦਾ ਵੀ ਆਹ ਚੀਜ਼ ਐਂ ਆ ਤੇ ਆਹ ਔਂ ਆ।
ਸੋ ਬੇਨਤੀ ਹੈ, ਆਪਾਂ ਆਪੋ ਆਪਣੇ ਦੋਗਲੇ ਕਿਰਦਾਰਾਂ ਨੂੰ ਠੀਕ ਕਰੀਏ। ਸਮਾਜ 'ਚ ਲੱਚਰਤਾ ਹੈ, ਨਸ਼ੇ ਨੇ, ਫੁਕਰਪੁਣਾ ਹੈ, ਫੈਸ਼ਨ ਪ੍ਰਸਤੀ ਹੈ, ਇਹਨਾਂ ਸਾਰੀਆਂ ਚੀਜ਼ਾਂ ਦੀ ਜਿਹੜੀ ਜੜ੍ਹ ਹੈ, ਉਹ ਕਾਰਪੋਰੇਟ ਘਰਾਣਿਆਂ ਤੇ ਸਿਆਸਤਾਂ ਦੇ ਅੰਦਰ ਪਈ ਹੈ। ਤੇ ਜਿਹੜੇ ਲੋਕ ਉਹਨਾਂ ਡਾਢਿਆਂ ਨਾਲ ਮੱਥਾ ਲਾ ਨਹੀਂ ਸਕਦੇ, ਉਹ ਥੱਲੇ ਥੱਲੇ ਜੇ ਕਹਿੰਦੇ ਨੇ ਅਸੀਂ ਖਤਮ ਕਰਨਾ ਹੈ, ਤਾਂ ਇਹਦਾ ਮਤਲਬ ਇਹ ਆ ਉਹਨਾਂ ਨੇ ਨਾ ਇਕਨੋਮੀ ਦੀ ਸਟੱਡੀ ਕੀਤੀ ਹੈ, ਨਾ ਪੋਲਿਟਿਕਸ ਦੀ ਸਟੱਡੀ ਕੀਤੀ ਹੈ, ਉਹਨਾਂ ਨੂੰ ਕਿਸੇ ਚੀਜ਼ ਦੀ ਮਨੋਵਿਗਿਆਨਕ ਅਧਿਐਨ ਉਹਨਾਂ ਦਾ ਹੈ ਨਹੀਂਗਾ। ਇਸ ਕਰਕੇ ਉਹ ਇਦਾਂ ਦੀਆਂ ਗਲਤ ਕਿਸਮ ਦੇ ਭਰਮ ਪਾਲ ਕੇ ਤੇ ਕੋਸ਼ਿਸ਼ ਕਰ ਰਹੇ ਨੇ। ਜਿਵੇਂ ਨਸ਼ਾ ਹੈ, ਤਾਂ ਨਸ਼ੇ ਨੂੰ ਖਤਮ ਕਰਨ ਦੇ ਲਈ ਜੇ ਅਸੀਂ ਇੱਕ ਦੋ ਚਾਰ ਨਸ਼ੇੜੀਆਂ ਨੂੰ ਮਾਰ ਦਾਂਗੇ ਤਾਂ ਨਸ਼ਾ ਖਤਮ ਨਹੀਂ ਹੋ ਜਾਣਾ, ਚਾਹੇ ਉਹ ਸਾਡੇ ਪਿੰਡ 'ਚ ਚੋਰੀਆਂ ਹੀ ਕਰਦੇ ਹੋਣ। ਜੇ ਅਸੀਂ ਨਸ਼ੇੜੀ ਦੋ ਚਾਰ ਮਾਰ ਦਿਆਂਗੇ, ਨਸ਼ਾ ਤੇ ਚੋਰੀਆਂ ਖਤਮ ਨਹੀਂ ਹੋਣੀਆਂ, ਕਿਉਂਕਿ ਚੋਰ ਦੀ ਮਾਂ ਨੂੰ ਮਾਰੋ, ਚੋਰ ਨੂੰ ਨਹੀਂ। ਇਸ ਕਰਕੇ ਜੜ੍ਹ ਤੱਕ ਪਹੁੰਚਣਾ ਤੇ ਸੋਚਣਾ ਜ਼ਰੂਰੀ ਹੈ। ਤੁਸੀਂ ਸਾਰੇ ਤਾਂ ਮੇਰੇ ਨਾਲੋਂ ਵੀ ਸਿਆਣੇ ਹੋ, ਸਮਝਦਾਰ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।